ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਪਰਿਵਾਰ ਵਾਂਗੂ ਹਮੇਸ਼ਾ ਆਪਦੇ ਦਿਲ ਦੀਆਂ ਗੱਲਾਂ ਤੇ ਕੋਸ਼ਿਸ਼ ਹੁੰਦੀ ਹੈ ਮੇਰੀ ਕਿ ਮੈਂ ਆਪਣੀ ਜ਼ਿੰਦਗੀ 'ਚੋਂ, ਆਪਣੀਆਂ ਹੱਡ ਬੀਤੀਆਂ 'ਚੋਂ ਦੱਸਾਂ। ਤੇ ਬਹੁਤ ਭੈਣਾਂ ਕਈ ਵਾਰ ਕਹਿੰਦੀਆਂ, ਭੈਣੇ ਤੁਸੀਂ ਕਹਿੰਦੇ ਹੁੰਨੇ ਆ ਵੀ ਮੇਰੀ ਜ਼ਿੰਦਗੀ 'ਚ ਕੁਛ ਹੋਇਆ ਉਹ ਦੱਸੋ। ਉਹ ਤਾਂ ਤੁਹਾਨੂੰ ਮੈਂ ਕਿਸੇ ਦਿਨ ਜ਼ਰੂਰ ਦੱਸੂੰਗੀ, ਪਰ ਜੋ ਪਰਮਾਤਮਾ ਨੇ ਮੇਰਾ ਸਾਥ ਦਿੱਤਾ, ਅੱਜ ਉਹਦੇ ਵਿੱਚੋਂ ਇੱਕ ਥੋੜਾ ਜਿਹਾ ਪਾਰਟ ਤੁਹਾਨੂੰ ਮੈਂ ਦੱਸਦੀ ਆ। ਲੋਕ ਅਕਸਰ ਕਹਿੰਦੇ ਆ ਕਿ ਕਰਾਮਾਤ ਨਹੀਂ ਹੁੰਦੀ, ਇਹ ਨਾ ਕਿਹਾ ਕਰੋ, ਚਮਤਕਾਰ ਤਾਂ ਹੁੰਦਾ ਹੀ ਨਹੀਂਗਾ। ਪਰ ਨਹੀਂ, ਜਿਹਦੀ ਜ਼ਿੰਦਗੀ ਦੇ ਵਿੱਚ ਹੁੰਦਾ, ਜਿਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਤੂਫਾਨ ਮੱਚਿਆ ਹੋਵੇ, ਦੁਨੀਆ ਦੇ ਭਰੇ ਮੇਲੇ ਵਿੱਚ ਉਹਨੂੰ ਖਾਲੀਪਨ ਲੱਗਦਾ ਹੋਵੇ, ਕੋਈ ਵੀ ਉਹਦਾ ਸਾਥ ਦੇਣ ਵਾਲਾ ਨਾ ਹੋਵੇ, ਕਿਉਂਕਿ ਪਰਿਵਾਰ ਤਾਂ ਆਪਣਾ ਹਮੇਸ਼ਾ ਆਪਣੇ ਨਾਲ ਹੁੰਦਾ ਹੀ ਆ, ਪਰ ਜਦੋਂ ਪੂਰੀ ਦੁਨੀਆ ਦਾ ਜ਼ੋਰ ਲੱਗਿਆ ਪਿਆ ਹੋਵੇ, ਜਿਸ ਇਨਸਾਨ ਨੇ ਕਦੇ ਕੀੜੀ ਦਾ ਦਿਲ ਨਾ ਦਿਖਾਇਆ ਹੋਵੇ ਤੇ ਉਹਦੇ ਤੇ ਵੱਡੇ ਵੱਡੇ ਇਲਜ਼ਾਮ ਲਾ ਦਿੱਤੇ ਜਾਣ। ਇਹ ਦੌਰ ਦੌਰ ਕਹਿਣ ਦਾ ਮਤਲਬ ਇਹ ਹੈ, ਕੁਝ ਸਮਾਂ ਨਹੀਂ, ਬਹੁਤ ਸਾਲ ਮੇਰੀ ਜ਼ਿੰਦਗੀ ਦੇ ਮੈਂ ਬਹੁਤ ਭਾਰੀ ਦੁੱਖ ਦੇ ਵਿੱਚ ਹੰਢਾਏ ਆ। ਪਰ ਉਸ ਸਮੇਂ ਦੇ ਵਿੱਚ ਮੈਂ ਖੁਸ਼ਕਿਸਮਤੀ ਇਹ ਕਹਿੰਦੀ ਆ ਕਿ ਲੋਕੀ ਦੇਹਧਾਰੀ ਬਾਬਿਆਂ ਦਾ ਸਹਾਰਾ ਲੈਂਦੇ ਆ, ਚੇਲੇ ਚਾਪਟਿਆਂ ਦਾ ਸਹਾਰਾ ਲੈਂਦੇ ਆ। ਗੁਰੂ ਸਾਹਿਬ ਨੇ ਕਿਰਪਾ ਮੇਰੇ ਤੇ ਇਹ ਕੀਤੀ ਕਿ ਇਸ ਪਾਸੇ ਮੇਰਾ ਮੁਖ ਨਹੀਂ ਹੋਇਆ। ਮੈਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦੇ ਉੱਤੇ ਨਤਮਸਤਕ ਹੋਈ। ਇਹ ਕਹਿਣ ਲਈ ਹੁਣ ਸ਼ਬਦ ਵਰਤਣੇ ਪੈਂਦੇ ਆ, ਕਿਉਂਕਿ ਆਪਾਂ ਗੁਰੂ ਰਾਮਦਾਸ ਦੀ ਕਿਰਪਾ ਤੋਂ ਬਿਨਾਂ ਉਹਦੇ ਦਰ ਤੇ ਵੀ ਨਹੀਂ ਜਾ ਸਕਦੇ, ਵਾਹਿਗੁਰੂ ਵੀ ਨਹੀਂ ਕਹਿ ਸਕਦੇ। ਇਹ ਵੀ ਉਹਦੀ ਕਿਰਪਾ। ਇਹ ਮੰਗਿਆ ਕਰੋ ਅਰਦਾਸ ਕਰਕੇ, ਜਦੋਂ ਵੀ ਰੋਜ਼ ਗੁਰੂ ਘਰੇ ਜਾਵੋ ਤਾਂ ਇਹ ਮੰਗਿਆ ਕਰੋ, ਜਦੋਂ ਪਾਠ ਕਰੋ, ਸਿਮਰਨ ਕਰੋ ਕਿ ਮਹਾਰਾਜ ਸਾਹਿਬ ਮੇਰੇ ਤੇ ਕਿਰਪਾ ਕਰ, ਸੇਵਾ ਸਿਮਰਨ ਤੇ ਆਪਣੇ ਦਰਸ਼ਨ ਦਿਦਾਰੇ ਤੇ ਆਪਣੇ ਚਰਨਾਂ ਦੀ ਪ੍ਰੀਤ ਬਖਸ਼ੋ। ਇਹ ਮੰਗਿਆ ਕਰੋ। ਗੁਰੂ ਰਾਮਦਾਸ ਦੇ ਦਰ ਦੇ ਉੱਤੇ ਜਦੋਂ ਗਏ ਤੇ ਸਭ ਤੋਂ ਵੱਡੀ ਖੁਸ਼ਕਿਸਮਤੀ ਇਹ ਸੀ, ਉਸ ਪਰਿਵਾਰ ਦਾ ਜ਼ਿਕਰ ਮੈਂ ਜ਼ਰੂਰ ਕਰੂੰਗੀ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਹਰਮੰਦਰ ਸਾਹਿਬ ਦੇ ਕੋਲੇ ਹੀ ਘਰ ਸੀ ਤੇ ਉਹ ਭੈਣ ਤੇ ਮੈਂ ਦੋਨੇ ਅਸੀਂ ਸਹੇਲੀਆਂ ਭੈਣਾਂ ਅੰਮ੍ਰਿਤ ਵੇਲੇ ਜਦੋਂ ਧੁਆਈ ਦੀ ਸੇਵਾ ਹੁੰਦੀ ਹੈ ਗੁਰੂ ਰਾਮਦਾਸ ਦੇ ਦਰ ਤੇ, ਉੱਥੋਂ ਉਸ ਸਮੇਂ ਤੋਂ ਲੈ ਕੇ ਮਹਾਰਾਜ ਸਾਹਿਬ ਦੀ ਪਾਲਕੀ ਸਾਹਿਬ ਆਉਂਦੀ ਆ, ਪ੍ਰਕਾਸ਼ ਹੁੰਦਾ, ਪਹਿਲੀ ਅਰਦਾਸ ਹੁੰਦੀ ਆ ਤੇ ਛੇ ਵਜੇ ਉਸ ਅਰਦਾਸ ਤੋਂ ਬਾਅਦ ਹੁਕਮਨਾਮਾ ਸਾਹਿਬ ਸੁਣ ਕੇ ਤੇ ਫਿਰ ਅਸੀਂ ਆਪਦਾ ਨਿਤਨੇਮ ਕਰਕੇ ਤੇ ਬਰਤਨਾਂ ਦੀ ਸੇਵਾ ਤੇ ਚਲੇ ਜਾਣਾ। ਉਸ ਸਮੇਂ ਹਰਮੰਦਰ ਸਾਹਿਬ ਗੁਰੂ ਰਾਮਦਾਸ ਜਿਹੜੀ ਸਰਾਂ ਆ, ਉੱਥੇ ਸਟੀਲ ਦੀਆਂ ਰੱਖੀਆਂ ਹੋਈਆਂ ਸੀ ਜਿੱਥੇ ਬਰਤਨਾਂ ਦੀ ਸੇਵਾ ਹੁੰਦੀ ਸੀ। ਹੁਣ ਤਾਂ ਉਸ ਜਗ੍ਹਾ ਤੋਂ ਚੱਕ ਦਿੱਤਾ ਗਿਆ। ਉੱਥੋਂ ਸਾਹਮਣੇ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਹੁੰਦੇ ਸੀਗੇ ਜਦੋਂ ਬਰਤਨਾਂ ਦੀ ਸੇਵਾ ਕਰਦੇ ਸੀ। ਇਹ ਬਹੁਤ ਵਧੀਆ ਭਾਗਾਂ ਵਾਲੀ ਗੱਲ ਸੀਗੀ। ਤੇ ਅਸੀਂ ਉਧਰ ਨੂੰ ਮੁੱਖ ਕਰਕੇ ਜਿੱਥੋਂ ਹਰਿਮੰਦਰ ਸਾਹਿਬ ਦੇ ਦਰਸ਼ਨ ਹੋਣੇ ਤੇ ਬਰਤਨਾਂ ਦੀ ਸੇਵਾ ਤੇ ਲੱਗ ਜਾਣਾ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ, ਤੇ ਨਾਲ ਨਾਲ ਸ੍ਰੀ ਚੌਪਈ ਸਾਹਿਬ ਜੀ ਦੇ ਪਾਠ ਕਰਨੇ ਤੇ ਦਰਸ਼ਨ ਕਰੀ ਜਾਣੇ। ਤੇ ਜਦੋਂ ਇਨਸਾਨ ਦੁੱਖ 'ਚ ਹੁੰਦਾ ਨਾ, ਤੇ ਉਦੋਂ ਹੰਝੂ ਆ ਜਿਹੜੇ ਉਹ ਆਪ ਮੁਹਾਰੇ ਹੀ ਚੱਲਦੇ ਰਹਿੰਦੇ ਆ। ਤੇ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਤੇ ਨੇਤਰਾਂ ਚੋਂ ਹਰ ਵਕਤ ਹੰਝੂ ਵਹਿੰਦੇ ਸੀ ਤੇ ਰੂਹ ਅਰਦਾਸ ਕਰਦੀ ਹੁੰਦੀ ਸੀ ਕਿ ਮਹਾਰਾਜ ਸਾਹਿਬ ਬਾਂਹ ਫੜੋ, ਸੱਚ ਦਾ ਸਾਥ ਦਿਓ। ਤੇ ਜਿਵੇਂ ਇੱਕ ਬੱਚੇ ਦੀ ਆਪਣੇ ਪਿਤਾ ਦੇ ਨਾਲ ਵਾਰਤਾਲਾਪ ਹੁੰਦੀ ਆ, ਗੁਰੂ ਰਾਮਦਾਸ ਜੀ ਦੇ ਨਾਲ ਹਰ ਰੋਜ਼ ਉਹ ਹੁੰਦੀ ਸੀ ਕਿ ਦੁੱਖ ਤੈਨੂੰ ਬੋਲ ਕੇ ਨਹੀਂ ਦੱਸਣਾ, ਤੈਨੂੰ ਸਭ ਕੁਝ ਪਤਾ। ਆਪਾਂ ਨੂੰ ਤਾਂ ਆਪਣੇ ਇਸ ਜਨਮ ਦਾ ਹੀ ਪਤਾ ਨਾ, ਉਹਨੂੰ ਤਾਂ ਆਪਣੇ ਪਿਛਲੇ ਅਗਲੇ ਸਭ ਕੁਝ ਪਤਾ, ਉਹ ਜਾਣੀ ਜਾਣ। ਤੇ ਮਹਾਰਾਜ ਸਾਹਿਬ ਤੂੰ ਸੱਚ ਦਾ ਸਾਥ ਦਿੰਨਾ ਤੇ ਮੈਂ ਇਹੀ ਦੇਖਣਾ ਕਿ ਇਹ ਸੱਚ, ਪਰ ਉਹ ਸੱਚੀ ਦਿੰਦਾ ਸੰਗਤ ਜੀ, ਸੱਚੀ। ਜਦੋਂ ਗਲੀਆਂ ਦੇ ਕੱਖਾਂ ਦੇ ਵਾਂਗ ਇਨਸਾਨ ਰੁਲ ਜਾਂਦਾ ਤੇ ਉਹਦੇ ਵਿੱਚ ਕੁਛ ਉਹਦੇ ਆਪਣੇ ਹੁੰਦੇ ਉਹਦੀ ਜ਼ਿੰਦਗੀ ਰੋਲਣ ਦੇ ਵਿੱਚ, ਤੇ ਤਮਾਸ਼ਾ ਵੇਖਣ ਵਾਲੇ ਤਾੜੀਆਂ ਮਾਰ ਕੇ ਹੱਸਣ ਹੱਸਣ ਵਾਲੇ ਤੇ ਹੱਸਦੇ ਵੀ ਆ ਜਦੋਂ ਤੁਹਾਨੂੰ ਪਤਾ ਹੋਵੇ ਇਹਨਾਂ ਗੱਲਾਂ ਦਾ, ਤੇ ਉਹਨਾਂ ਦਾ ਸਾਰਾ ਜ਼ੋਰ ਲੱਗ ਜਾਂਦਾ ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਵੀ ਤੁਹਾਡੀ ਜ਼ਿੰਦਗੀ ਖਰਾਬ ਕਰਨੀ ਆ, ਤੁਹਾਨੂੰ ਕਿਸੇ ਪਾਸੇ ਦੇ ਨਹੀਂ ਛੱਡਣਾ। ਫਿਰ ਜਦੋਂ ਉਦੋਂ ਗੁਰੂ ਰਾਮਦਾਸ ਮਹਾਰਾਜ ਸਾਹਿਬ ਨਾਲ ਖੜਦੇ ਆ ਨਾ, ਫਿਰ ਸੰਗਤ ਜੀ ਬਹੁਤ ਸਕੂਨ ਮਿਲਦਾ। ਤੇ ਫਿਰ ਮੱਖਣ ਸ਼ਾਹ ਲਬਾਣੇ ਵਾਂਗ ਮਨ ਦੇ ਵਿੱਚੋਂ ਸ਼ੁਕਰਾਨੇ ਨਿਕਲਦੇ ਆ। ਜਿਹੜੀ ਉੱਥੇ ਸੇਵਾ ਕਰਦਿਆਂ ਸੰਗਤ ਮਿਲਦੀ ਸੀ ਤੇ ਸੰਗਤ ਨੇ ਜਦੋਂ ਦੱਸਣਾ ਨਾ ਸਾਡੇ ਨਾਲ ਆਹ ਚਮਤਕਾਰ ਹੋਇਆ, ਛੇ ਛੇ ਮਹੀਨੇ ਹੋ ਗਏ ਸੀ ਸੰਗਤ ਉੱਥੇ ਕਮਰੇ ਲੈ ਕੇ ਪਰਿਵਾਰਾਂ ਦੇ ਪਰਿਵਾਰ ਰਹਿੰਦੇ ਸੀ ਤੇ ਉਹ ਇਹੀ ਕਹਿੰਦੇ ਸੀ ਕਿ ਸਾਡੀ ਇਹ ਅਰਦਾਸ ਆ ਤੇ ਅਸੀਂ ਇਸ ਦਰ ਤੋਂ ਬਿਨਾਂ ਹੋਰ ਕਿਤੇ ਨਹੀਂ ਜਾਣਾ। ਤੇ ਉਦੋਂ ਮਨ ਨੂੰ ਹੋਰ ਹੌਸਲਾ ਮਿਲਣਾ ਜਦੋਂ ਟੁੱਟਿਆ ਹੁੰਦਾ ਨਾ ਇਨਸਾਨ, ਤੇ ਜਦੋਂ ਉਹਨੂੰ ਕੋਈ ਗੱਲ ਦੱਸਦਾ ਗੁਰੂ ਦੀ, ਸੱਚੇ ਸਤਿਗੁਰ ਦੀ ਗੱਲ ਸੁਣਾਉਂਦਾ ਪ੍ਰੀਤਮ ਪਿਆਰੇ ਦੀ, ਤੇ ਉਦੋਂ ਮਨ ਨੂੰ ਰੂਹ ਨੂੰ ਬੜਾ ਸਕੂਨ ਮਿਲਦਾ ਤੇ ਇੱਕ ਆਸ ਜਿਹੀ ਬੱਝ ਜਾਂਦੀ ਆ ਕਿ ਜੇ ਇਹਦੀ ਮਨੋਕਾਮਨਾ ਪੂਰੀ ਹੋਈ ਹੈ, ਇਹਦਾ ਦੁੱਖ ਦੂਰ ਹੋਇਆ ਤਾਂ ਮੇਰਾ ਵੀ ਹੋਊਗਾ। ਕਿਉਂਕਿ ਆਪਾਂ ਸਾਰੇ ਕਲਗੀਧਰ ਪਾਤਸ਼ਾਹ ਵਾਂਗੂ ਨਹੀਂ ਨਾ ਹੋ ਸਕਦੇ ਵੀ ਪੁੱਤ ਚਲੇ ਗਏ ਤੇ ਚਿਹਰੇ ਤੇ ਸਮਾਈਲ ਆ। ਅਸੀਂ ਮਹਾਰਾਜ ਸਾਹਿਬ ਨੂੰ ਇਹ ਅਰਦਾਸ ਕਰ ਸਕਦੇ ਹਾਂ, ਕਿਉਂਕਿ ਹਰ ਹਿਰਦਾ ਦੁੱਖ ਨਹੀਂ ਸਹਿ ਸਕਦਾ ਹੁੰਦਾ, ਕਿ ਮਹਾਰਾਜ ਸਾਹਿਬ ਔਖੀ ਘੜੀ ਨਾ ਦੇਖਣ ਦੀਂ, ਆਪਣਾ ਬਿਰਦ ਸੰਭਾਲੇ, ਹਨਾ। ਇਹ ਵੀ ਮਹਾਰਾਜ ਸਾਹਿਬ ਨੇ ਸਾਨੂੰ ਗੁਰਬਾਣੀ ਦੀਆਂ ਪੰਕਤੀਆਂ ਬਖਸ਼ੀਆਂ। ਇਸ ਪੌੜੀ ਦਾ ਜਾਪ ਜ਼ਰੂਰ ਕਰਿਆ ਕਰੋ ਔਖੇ ਸਮੇਂ 'ਚ। ਤੇ ਇੱਕ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਇਹ ਜ਼ਰੂਰ ਜਾਪ ਕਰਿਆ ਕਰੋ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮਹਸ਼ੰਦਾ, ਤੁਧ ਸਭ ਕੁਛ ਮੈਨੂੰ ਸੋਪਿਆ ਜਾ ਤੇਰਾ ਬੰਦਾ। ਤੇ ਇਹ ਪੂਰੀਆਂ ਪੌੜੀਆਂ ਦੇ ਜਾਪ ਕਰਨੇ ਆ, ਕੋਈ ਵੀ ਪੌੜੀ ਇਹਨਾਂ ਵਿੱਚੋਂ ਲੈ ਲਓ। ਤੇ ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਇਹ ਪੰਕਤੀਆਂ ਦੇ ਸ੍ਰੀ ਜਾਪ ਸਾਹਿਬ ਜੀ ਦੀਆਂ ਅਖੀਰਲੀਆਂ ਪੰਕਤੀਆਂ ਨੇ, ਇਹਦੇ ਜਾਪ ਤਾਂ ਕਰਦੇ ਹੀ ਰਿਹਾ ਕਰੋ। ਗੁਰਬਾਣੀ ਦਾ ਸਹਾਰਾ ਲਓਗੇ ਨਾ, ਥੋੜਾ ਸਮਾਂ ਲੱਗ ਸਕਦਾ, ਪਰ ਇਹ ਨਹੀਂ ਕਿ ਮਹਾਰਾਜ ਸਾਹਿਬ ਬਾਂਹ ਨਹੀਂ ਫੜਦੇ। ਫੇਰ ਸੰਗਤ ਜੀ ਬਰਤਨਾਂ ਦੀ ਸੇਵਾ ਕਰਕੇ ਤੇ ਅਸੀਂ ਘਰ ਚਲੀਆਂ ਜਾਣਾ ਤੇ ਥੋੜਾ ਸਮਾਂ ਆਰਾਮ ਕਰਨਾ, ਤੇ ਸ਼ਾਮ ਨੂੰ ਫੇਰ ਧਵਾਈ ਦੀ ਸੇਵਾ ਹੁੰਦੀ ਹੈ ਸ੍ਰੀ ਹਰਿਮੰਦਰ ਸਾਹਿਬ। ਫੇਰ ਅਸੀਂ ਆ ਜਾਣਾ ਸਰੋਵਰ ਦੇ ਵਿੱਚੋਂ ਬਾਲਟੀਆਂ ਭਰ ਕੇ ਜਲ ਦੀ ਸੇਵਾ ਕਰਨੀ। ਮੈਨੂੰ ਨਾ ਖੋਹ ਬਹੁਤ ਪੈਂਦੀ ਉਹ ਸਮਾਂ ਯਾਦ ਕਰਕੇ। ਬੇਸ਼ੱਕ ਉਹ ਦੁੱਖ ਵਾਲਾ ਸਮਾਂ ਸੀ, ਪਰ ਉਹ ਭਾਗਾਂ ਵਾਲਾ ਸਮਾਂ ਸੀ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਦੀ ਗੋਦ ਵਿੱਚ ਸੀ। ਤੇ ਅੱਜ ਪਰਦੇਸਾਂ ਵਿੱਚ ਬੈਠ ਕੇ ਬਾਪੂ ਦੀ ਯਾਦ ਬਹੁਤ ਆਉਂਦੀ ਆ। ਬੇਸ਼ੱਕ ਸੰਗਤ ਜੀ ਉਹ ਸਾਥੋਂ ਦੂਰ ਨਹੀਂ, ਹਰ ਵਕਤ ਸਾਡੇ ਨਾਲ ਆ, ਸਾਡੇ ਅੰਦਰ ਵਸਦਾ ਉਹ ਪ੍ਰੀਤਮ ਪਿਆਰਾ, ਪਰ ਫਿਰ ਵੀ ਸਥਾਨ ਤਾਂ ਮਹਾਰਾਜ ਸਾਹਿਬ ਦੇ ਕਿਸੇ ਗੱਲ ਤੋਂ ਹੀ ਬਣਿਆ ਨਾ। ਤੇ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਜਿਹੜਾ ਸਕੂਨ ਮਿਲਦਾ, ਗੁਰੂ ਰਾਮਦਾਸ ਜੀ ਦੀ ਗੋਦ ਵਿੱਚ ਬਹਿ ਕੇ ਜਿਹੜਾ ਸਕੂਨ ਮਿਲਦਾ, ਉਹ ਸੱਚੀ ਦੁਨੀਆ ਤੇ ਹੋਰ ਕਿਤੇ ਨਹੀਂ ਗਾ। ਤੇ ਉਹ ਸਮਾਂ ਭਾਗਾਂ ਵਾਲਾ ਸੀ, ਉਹ ਦੁੱਖਾਂ ਵਾਲਾ ਵੀ। ਅਸੀਂ ਦੋਨਾਂ ਭੈਣਾਂ ਨੇ ਸ਼ਾਮ ਨੂੰ ਫੇਰ ਮਹਾਰਾਜ ਸਾਹਿਬ ਦੀ ਕਿਰਪਾ ਨਾਲ ਸੇਵਾ ਕਰਨੀ। ਤੇ ਇੱਕ ਹਾਂ, ਅੰਮ੍ਰਿਤ ਵੇਲੇ ਬੇਰੀ ਸਾਹਿਬ ਦੇ ਥੱਲੇ ਇਸ਼ਨਾਨ ਜ਼ਰੂਰ ਕਰਨਾ। ਤੇ ਉਸ ਸੇਵਾ ਤੋਂ ਬਾਅਦ, ਰਹਿਰਾਸ ਸਾਹਿਬ ਤੋਂ ਬਾਅਦ ਜਦੋਂ ਮਹਾਰਾਜ ਸਾਹਿਬ ਦਾ ਸੁੱਖ ਆਸਣ ਸਾਹਿਬ ਹੋ ਜਾਣੇ, ਤੇ ਫੇਰ ਬਰਤਨਾਂ ਦੀ ਸੇਵਾ ਤੇ ਘਰ ਆ ਜਾਣਾ, ਤੇ ਅੰਮ੍ਰਿਤ ਵੇਲੇ ਫੇਰ ਉੱਠਣਾ, ਘਰੇ ਇਸ਼ਨਾਨ ਕਰਕੇ ਫੇਰ ਉਹੀ ਰੂਟੀਨ ਚੱਲਦਾ ਸੀ। ਤੇ ਜਦੋਂ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਬਾਹਰਲੇ ਪਾਸੇ ਆਉਂਦੇ ਤੇ ਬੇਰ ਸਾਹਿਬ ਆ, ਤੇ ਉਸ ਬੇਰ ਸਾਹਿਬ ਦੇ ਕੋਲੇ ਖੜ ਕੇ ਫੇਰ ਅਰਦਾਸ ਕਰਨੀ, ਮਨ ਵੈਰਾਗੀ ਹੋ ਜਾਣਾ ਕਿ ਮਹਾਰਾਜ ਸਾਹਿਬ ਦੀਨ ਦੁਨੀਆ ਦਾ ਮਾਲਕ ਤੂੰ, ਬਾਪੂ ਗੁਰੂ ਰਾਮਦਾਸ ਮਹਾਰਾਜ, ਕਿਉਂਕਿ ਧੀਆਂ ਰੁਲ ਜਾਣ ਜੱਗ ਜਿਉਣ ਨਹੀਂ ਦਿੰਦਾ ਹੁੰਦਾ, ਧੀਆਂ ਦੀ ਲੱਜ ਪੱਤ ਤੇਰੇ ਹੱਥ ਵਿੱਚ ਹੁੰਦੀ ਹੈ, ਠੀਕ ਹੈ। ਇਵੇਂ ਇਵੇਂ ਦੀਆਂ ਅਰਦਾਸਾਂ ਕਰਨੀਆਂ, ਕਿਉਂਕਿ ਸੰਗਤ ਜੀ, ਕਿਸੇ ਧੀ ਦੇ ਉੱਤੇ ਕਦੇ ਦੁੱਖ ਨਾ ਆਵੇ, ਕਿਉਂਕਿ ਦੁਨੀਆ ਸੱਚੀ ਜਿਉਣ ਨਹੀਂ ਦਿੰਦੀ ਹੁੰਦੀ। ਕਿਸੇ ਦੀ ਧੀ ਦੀ ਜ਼ਿੰਦਗੀ ਨਾ ਕਦੇ ਉਜੜੇ, ਨਾ ਮਾਪਿਆਂ ਨੂੰ ਜਿਉਣ ਦਿੰਦੀ ਆ ਨਾ ਤੁਹਾਨੂੰ। ਪਰ ਜਦੋਂ ਉਹ ਬਾਂਹ ਫੜਦਾ ਫਿਰ ਸਭ ਦੇ ਮੂੰਹ ਬੰਦ ਕਰਵਾ ਦਿੰਦਾ। ਤੇ ਬਸ ਬਾਪੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨੀ, ਅਕਾਲ ਤਖਤ ਸਾਹਿਬ ਤੇ ਦਰਸ਼ਨ ਕਰਨੇ, ਉਹ ਸਮਾਂ ਸਾਰਾ ਨਾ ਹੁਣ ਇਸ ਟਾਈਮ ਅੱਖਾਂ ਮੂਹਰੇ ਲੰਘ ਰਿਹਾ। ਤੇ ਹੁਕਮਨਾਮਾ ਸਾਹਿਬ ਲੈ ਕੇ ਹਰ ਰੋਜ਼ ਤੇ ਘਰ ਆ ਜਾਣਾ। ਇਹ ਰੂਟੀਨ ਜੇ ਮਹੀਨਾ ਮਹੀਨਾ ਚੱਲਣਾ, ਫਿਰ ਪਿੰਡ ਆ ਜਾਣਾ ਮਾਂ ਪਿਓ ਕੋਲੇ, ਫਿਰ ਜੀ ਨਾ ਲੱਗਣਾ, ਕਿਉਂਕਿ ਜਦੋਂ ਗੁਰੂ ਰਾਮਦਾਸ ਚਰਨਾਂ ਦੇ ਵਿੱਚ ਰਹਿਣ ਲੱਗ ਪਈਏ ਨਾ, ਫਿਰ ਦੁਨੀਆ ਤੇ ਹੋਰ ਕਿਤੇ ਦਿਲ ਨਹੀਂ ਲੱਗਦਾ ਇਨਸਾਨ ਦਾ। ਤੇ ਜੀ ਨਾ ਲੱਗਣਾ, ਖੋਹ ਪੈਣੀ। ਤੇ ਫਿਰ ਮੈਂ ਆਪਣੀ ਉਹ ਫਰੈਂਡ ਨੂੰ ਫੋਨ ਕਰਨਾ ਤੇ ਉਹਨਾਂ ਨੇ ਇੰਨਾ ਕੁ ਸਾਥ ਦਿੱਤਾ। ਉਸ ਮਾਂ ਪਿਓ ਦਾ ਵੀ ਬਹੁਤ ਧੰਨਵਾਦ ਆ। ਉਹ ਪਿਤਾ ਜੀ ਇਸ ਦੁਨੀਆ ਤੋਂ ਚਲੇ ਗਏ, ਮਾਂ ਇਸ ਦੁਨੀਆ ਵਿੱਚ ਹੈਗੀ ਆ। ਬਹੁਤ ਪਿਆਰ ਕੀਤਾ ਉਹਨਾਂ ਨੇ, ਜਿਵੇਂ ਆਪਣੇ ਬੱਚਿਆਂ ਨੂੰ ਰੱਖਿਆ। ਮੇਰੇ ਨਾਲ ਕੋਈ ਖੂਨ ਦਾ ਰਿਸ਼ਤਾ ਨਹੀਂ ਸੀ ਉਸ ਪਰਿਵਾਰ ਦਾ, ਉਹਨਾਂ ਨੇ ਆਪਣੇ ਬੱਚਿਆਂ ਵਾਂਗ ਹੀ ਮੈਨੂੰ ਘਰ ਵਿੱਚ ਰੱਖਿਆ ਤੇ ਉਹੀ ਸੁੱਖ ਸਹੂਲਤਾਂ ਮੈਨੂੰ ਦਿੱਤੀਆਂ। ਤੇ ਉਹ ਭੈਣ ਦਾ ਬਹੁਤ ਧੰਨਵਾਦ ਆ ਕਿ ਮੈਨੂੰ ਆਪਣੀ ਭੈਣ ਸਮਝ ਕੇ ਤੇ ਉਸ ਘਰ ਦੇ ਵਿੱਚ ਜਦੋਂ ਵੀ ਮੈਂ ਸੇਵਾ ਕਰਨ ਜਾਣਾ, ਮੈਨੂੰ ਇਹ ਸਕੂਨ ਹੁੰਦਾ ਸੀ ਕਿ ਉੱਥੇ ਰਹਿਣ ਲਈ ਮੇਰੇ ਲਈ ਜਗ੍ਹਾ ਹੈਗੀ ਆ, ਸੇਫ ਆ ਮੈਂ। ਤੇ ਅਸੀਂ ਦੋਨਾਂ ਨੇ ਬੜੇ ਉਤਸ਼ਾਹ ਦੇ ਨਾਲ ਸੇਵਾ ਕਰਨੀ ਤੇ ਮਹਾਰਾਜ ਸਾਹਿਬ ਨੇ ਉਹਨਾਂ ਤੇ ਵੀ ਬਹੁਤ ਕਿਰਪਾ ਕੀਤੀ ਹੋਈ ਆ। ਤੇ ਬਹੁਤ ਕਿਰਪਾ ਅੱਜ ਸੰਗਤ ਜੀ, ਜੇ ਇਨਸਾਨ ਦੇ ਭੁੱਖ ਹੁੰਦੀ ਹੈ ਕਿ ਜੇ ਇਨਸਾਨ ਦਾ ਮਨ ਹੀ ਨਾ ਕਦੇ ਭਰੇ, ਕਿਉਂਕਿ ਇੰਨੀ ਔਕਾਤ ਨਹੀਂ ਸੀ ਜਿੱਥੇ ਬੈਠੇ ਅੱਜ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਇੰਨੀ ਔਕਾਤ ਹੈ ਨਹੀਂ ਸੀਗੀ। ਬਹੁਤ ਕੁਛ ਦਿੱਤਾ ਗੁਰੂ ਰਾਮਦਾਸ ਮਹਾਰਾਜ ਸਾਹਿਬ ਨੇ ਤੇ ਹੁਣ ਤਾਂ ਉਹਦਾ ਸ਼ੁਕਰਾਨਾ ਆਖਰੀ ਸਵਾਸ ਤੱਕ। ਤੇ ਇੱਕ ਅਰਦਾਸ ਆ, ਤੁਸੀਂ ਵੀ ਅਸੀਸਾਂ ਦਿਓ ਵੀ ਸਵਾਸ ਸਵਾਸ ਨਿਭ ਜੇ ਉਹਦੇ ਚਰਨਾਂ ਨਾਲ ਪ੍ਰੀਤ, ਤੇ ਗੁਰਬਾਣੀ ਪੜ੍ਹਦਿਆਂ ਦੀ ਕਿਤੇ ਜਿੰਦ ਜਾਨ ਨਿਕਲ ਜੇ ਬਸ। ਤੇ ਮਹਾਰਾਜ ਸਾਹਿਬ ਕਿਰਪਾ ਕਰ ਦੋ ਵੀ ਇੱਕ ਵੀ ਸਵਾਸ ਵਿਅਰਥਾ ਨਾ ਕਿਤੇ ਜਾਵੇ। ਵਾਹਿਗੁਰੂ ਗੁਰਮੰਤਰ ਦਾ ਸਿਮਰਨ ਕਰਦਿਆਂ ਤੁਹਾਡੀ ਯਾਦ ਦੇ ਵਿੱਚ ਹੀ ਇਹ ਨਿਭ ਜੇ ਜ਼ਿੰਦਗੀ। ਤੇ ਫਿਰ ਸੰਗਤ ਜੀ, ਅਸੀਂ ਉਸ ਸਮੇਂ ਦੇ ਵਿੱਚ ਵੀ ਚੁਪਹਿਰਾ ਸਾਹਿਬ ਹੁੰਦੇ ਹੁੰਦੇ ਸੀ ਤੇ ਕਦੇ ਅਸੀਂ ਸ਼ਹੀਦਾਂ ਸਾਹਿਬ ਅਕਸਰ ਚੁਪਹਿਰਾ ਸਾਹਿਬ ਨਹੀਂ ਸੀ ਉਦੋਂ ਕਰਦੀਆਂ ਹੁੰਦੀਆਂ, ਕਿਉਂਕਿ ਬਹੁਤਾ ਸਮਾਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਹੀ ਗੁਜ਼ਾਰਿਆ। ਤੇ ਫਿਰ ਅਸੀਂ ਬਾਬਾ ਟੱਲ ਰਾਏ ਸਾਹਿਬ ਦੇ ਕੋਲੋਂ ਜਿਹੜੀ ਅੰਦਰਲੀ ਗਲੀ ਆ ਉਹ ਤੁਰ ਕੇ ਪਰ ਸ਼ਹੀਦਾਂ ਸਾਹਿਬ ਦਰਸ਼ਨ ਕਰਨ ਜ਼ਰੂਰ ਜਾਣੇ। ਬਾਬਾ ਦੀਪ ਸਿੰਘ ਦੇ ਦਰ ਤੇ ਹਾਜ਼ਰੀ ਭਰਦੇ ਹੁੰਦੇ ਸੀਗੇ, ਉੱਥੋਂ ਹਾਜ਼ਰੀ ਭਰ ਕੇ ਫਿਰ ਹਰਿਮੰਦਰ ਸਾਹਿਬ ਆ ਜਾਣਾ। ਅੱਜ ਮੇਰਾ ਇੰਨੀ ਕੁ ਗੱਲ ਦੱਸਣ ਦਾ ਮਤਲਬ ਤੁਹਾਨੂੰ ਇਹ ਆ ਕਿ ਜਦੋਂ ਇਨਸਾਨ ਦੀ ਜ਼ਿੰਦਗੀ 'ਚ ਦੁੱਖ ਆ ਜਾਂਦੇ ਆ ਨਾ, ਇਨਸਾਨ ਭਟਕ ਜਾਂਦਾ, ਉਹ ਚੇਲੇ ਚਾਪਟਿਆਂ ਦੇ ਚੱਕਰਾਂ 'ਚ ਤੇ ਹੋਰ ਦੇਹਧਾਰੀ ਬਾਬਿਆਂ ਦੇ ਚੱਕਰਾਂ 'ਚ ਪੈ ਜਾਂਦਾ ਤੇ ਉਹ ਬੰਦੇ ਨੂੰ ਹੋਰ ਉਲਝਾ ਦਿੰਦੇ ਆ। ਜ਼ਿੰਦਗੀ ਤਾਂ ਪਹਿਲਾਂ ਹੀ ਉਲਝੀ ਹੁੰਦੀ ਆ ਤੇ ਮਹਾਰਾਜ ਸਾਹਿਬ ਦੇ ਪਾਸਿਓਂ ਸਾਡਾ ਧਿਆਨ ਹੋਰ ਪਾਸੇ ਚਲਾ ਜਾਂਦਾ, ਅਸੀਂ ਦੇਹਧਾਰੀਆਂ ਦੇ ਪਿੱਛੇ ਤੁਰਨ ਲੱਗ ਜਾਂਦੇ ਆ। ਇਹ ਕੰਮ ਨਾ ਕਰਿਆ ਕਰੋ। ਮੇਰੀ ਜ਼ਿੰਦਗੀ 'ਚ ਬਹੁਤ ਕਰਾਮਾਤਾਂ ਹੋਈਆਂ ਹੋਈਆਂ ਉਦੋਂ ਆ ਜਦੋਂ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਦਾ ਆਸਰਾ ਤੱਕਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਆਸਰਾ ਤੱਕਿਆ ਤੇ ਗੁਰੂ ਰਾਮਦਾਸ ਦੇ ਦਰ ਦਾ ਆਸਰਾ ਤੱਕਿਆ। ਜੇ ਤੁਸੀਂ ਬਿਮਾਰ ਹੋ, ਉੱਥੋਂ ਜਲ ਲੈ ਕੇ ਆਇਆ ਕਰੋ, ਸੰਗਤ ਦੇ ਚਰਨਾਂ ਦੀ ਧੂੜ ਲੈ ਕੇ ਆਇਆ ਕਰੋ। ਮੈਂ ਦਰਸ਼ਨ ਕਰਵਾਉਂਗੀ ਤੁਹਾਨੂੰ, ਇੱਥੇ ਅਮਰੀਕਾ ਵੀ ਮੈਂ ਨਾਲ ਲੈ ਕੇ ਆਈ ਸੀ ਚਰਨ ਧੂੜ, ਮੈਂ ਤੁਹਾਨੂੰ ਦਰਸ਼ਨ ਕਰਵਾਉਂਗੀ। ਉਹ ਪਿਆਰ ਆ ਗੁਰੂ ਦੇ ਦਰ ਦਾ, ਕਿਉਂਕਿ ਉਹ ਕਿਣਕੇ ਕਿਣਕੇ ਦੇ ਵਿੱਚ ਵਸਿਆ। ਉੱਥੋਂ ਦੇ ਤਾਂ ਕਿਣਕਾ ਵੀ ਸਾਡੇ ਨਾਲੋਂ ਚੰਗਾ, ਧੂੜ ਦਾ ਕਿਣਕਾ ਨਾ ਜਿਹੜਾ ਉਹਦੇ ਦਰ ਤੇ ਰਹਿੰਦਾ, ਉਹ ਸਾਡੇ ਨਾਲੋਂ ਭਾਗਾਂ ਵਾਲਾ, ਕਿਉਂਕਿ ਉਹਦੇ ਦਰ 'ਚ ਸਮੋਇਆ ਹੋਇਆ। ਤੇ ਜਦੋਂ ਵੀ ਗੁਰੂ ਰਾਮਦਾਸ ਦੇ ਦਰ ਤੇ ਜਾਓ, ਉੱਥੇ ਤੁਰਦੇ ਤਾਂ ਉਸ ਪੱਥਰ ਨੂੰ ਵੀ ਨਮਸਕਾਰ ਕਰਿਆ ਕਰੋ, ਕਿਉਂਕਿ ਬਹੁਤ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਸੰਤ ਮਸਕੀਨ ਜੀ ਵੀ ਕਹਿੰਦੇ ਹੁੰਦੇ ਸੀ ਕਿ ਉੱਥੇ ਪੈਰ ਧਰਨ ਲੱਗੇ ਸੋਚਿਆ ਕਰੋ ਵੀ ਇਸ ਪੱਥਰ ਦੀ ਸਿੱਲ ਥੱਲੇ ਪਤਾ ਨਹੀਂ ਕਿੰਨੇ ਸ਼ਹੀਦਾਂ ਦੇ ਸੀਸ ਨੇ। ਉੱਥੇ ਭੈ ਵਿੱਚ ਰਿਹਾ ਕਰੋ। ਉਹ ਸੱਚਖੰਡ ਆ ਅਸਲ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ। ਸਾਡੀ ਸੋਚ ਤੋਂ ਪਰੇ ਦੀ ਖੇਡ ਆ ਉਹ। ਜਦੋਂ ਅਸੀਂ ਪ੍ਰੇਮ ਨਾਲ ਜਾਂਦੇ ਹਾਂ, ਮਹਾਰਾਜ ਸਾਹਿਬ ਕਿਰਪਾ ਕਰਦੇ ਆ। ਫਿਰ ਜਦੋਂ ਅੰਦਰ ਤੋਂ ਗੁਰਬਾਣੀ ਦਾ ਆਨੰਦ ਆਉਣ ਲੱਗਦਾ, ਜਦੋਂ ਅਸੀਂ ਕੀਰਤਨ ਨੂੰ ਧਿਆਨ ਨਾਲ ਸਰਵਣ ਕਰਦੇ ਹਾਂ ਤੇ ਮਹਾਰਾਜ ਸਾਹਿਬ ਦੇ ਇੱਕ ਇੱਕ ਸ਼ਬਦ ਨੂੰ ਇਹ ਸੋਚਦੇ ਹਾਂ ਕਿ ਮਹਾਰਾਜ ਸਾਹਿਬ ਸਾਨੂੰ ਕਹਿ ਰਹੇ ਆ, ਇਹ ਗੱਲ ਸਾਨੂੰ ਕਹਿ ਰਹੇ ਆ। ਇੱਕ ਅੱਜ ਤੁਹਾਨੂੰ ਮੈਂ ਦੱਸਦੀ ਹਾਂ, ਜਦੋਂ ਵੀ ਮੈਂ ਅਸੀਂ ਹਰਿਮੰਦਰ ਸਾਹਿਬ ਜਾਈਏ, ਜਦੋਂ ਆਪਾਂ ਐਂਟਰ ਹੁੰਦੇ ਹਾਂ ਤੇ ਫਸਟ ਸ਼ਬਦ ਦੇ ਜਿਹੜੇ ਬੋਲ ਹੁੰਦੇ ਉਹ ਕੰਨਾਂ 'ਚ ਪੈਂਦੇ ਆ। ਮੈਂ ਇਹੀ ਸੋਚ ਕੇ ਜਾਂਦੀ ਹੁੰਦੀ ਹਾਂ, ਵਿਸ਼ ਕਿ ਮਹਾਰਾਜ ਸਾਹਿਬ ਦਾ ਸੁਨੇਹਾ ਮੇਰੇ ਲਈ, ਮੇਰੇ ਬਾਪੂ ਦਾ ਉਹ ਸ਼ਬਦ ਜੋ ਵੀ ਚੱਲ ਰਿਹਾ ਹੁੰਦਾ ਉਸ ਦਿਨ, ਜਦੋਂ ਵੀ ਸਰੀਰ ਕਰਕੇ ਦਰਸ਼ਨਾਂ ਨੂੰ ਜਾਈਦਾ। ਤੇ ਇਹ ਸੋਚਿਆ ਕਰੋ, ਭੈ 'ਚ ਰਿਹਾ ਕਰੋ। ਅੱਜ ਥੋੜ੍ਹਾ ਜਿਹਾ ਦੱਸਣ ਦਾ ਮਤਲਬ ਇਹ ਸੀ ਕਿ ਅਸੀਂ ਸਿੱਖਾਂ ਦੇ ਘਰਾਂ 'ਚ ਜਨਮ ਲੈ ਕੇ ਬਹੁਤ ਭਟਕ ਗਏ ਹਾਂ। ਅੱਜ ਵੀ ਐਜੂਕੇਟਡ ਹੋ ਕੇ ਅਸੀਂ ਦੇਹਧਾਰੀਆਂ ਦੇ ਪਿੱਛੇ ਮੜੀਆਂ ਮਸਾਣੀਆਂ ਤੇ ਪੂਜਣੋਂ ਅੱਜ ਵੀ ਨਹੀਂ ਅਸੀਂ ਹਟੇ, ਕਿਉਂਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਤੇ ਇਹਦੇ ਅੰਦਰ ਹੀ ਉਹਦਾ ਨਿਵਾਸ ਆ। ਇਹ ਅਸਲੀ ਸਰੀਰ ਇਹ ਵੀ ਹਰਿਮੰਦਰ ਆ, ਇਹੀ ਹਰਿਮੰਦਰ ਗੁਰੂ ਦਾ ਤੇ ਇੱਕ ਹਰਿਮੰਦਰ ਉਹ ਗੁਰੂ ਰਾਮਦਾਸ ਦਾ ਸਥਾਨ, ਬਸ ਜਿਉਂਦੇ ਜੀ ਇਹੀ ਟੇਕ ਰੱਖਿਆ ਕਰੋ ਵੀ ਜਦੋਂ ਦੇਹ ਕਰਕੇ ਵਿਛੜ ਗਏ, ਫੇਰ ਪਤਾ ਨਹੀਂ ਉੱਥੇ ਜਾ ਹੋਣਾ ਕਿ ਨਹੀਂ ਹੋਣਾ। ਤੇ ਸਾਨੂੰ ਮੌਕਾ ਦਿੱਤਾ ਅਕਾਲ ਪੁਰਖ ਨੇ, ਮਨੁੱਖਾ ਦੇਹੀ ਦੇ ਵਿੱਚ ਭੇਜਿਆ, ਜਿੰਨਾ ਲਾਹਾ ਖੱਟਿਆ ਜਾਂਦਾ ਖੱਟਿਆ ਕਰੋ ਤੇ ਗੁਰੂ ਰਾਮਦਾਸ ਦੇ ਚਰਨਾਂ 'ਚ ਜਾ ਕੇ ਅਰਦਾਸ ਬੇਨਤੀ ਕਰਿਆ ਕਰੋ। ਸਾਰੇ ਦੁੱਖ ਬਾਪੂ ਕੱਟ ਦਿੰਦਾ ਸਾਰੇ। ਥੋੜਾ ਜਿਹਾ ਸਮਾਂ ਜ਼ਰੂਰ ਲੱਗਦਾ, ਕੋਈ ਸਾਡੇ ਕਰਮਾਂ ਦੀ ਖੇਡ ਹੁੰਦੀ ਆ, ਪਰ ਉਹ ਝੋਲੀਆਂ ਜ਼ਰੂਰ ਭਰਦਾ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।